ਪੰਜਾਬ ਸਰਕਾਰ ਵੱਲੋਂ ਪੈਟਰੋਲ ਤੇ ਡੀਜ਼ਲ ਤੇ ਹਾਲ ਦੀ ਘੜੀ ਦੇ ਵਿੱਚ ਵੈਟ ਵਧਾਇਆ ਗਿਆ, ਬਿਜਲੀ ਸਬਸਿਡੀ ਇੱਕ ਵਰਗ ਦੀ ਖਤਮ ਕੀਤੀ ਗਈ, ਤਾਂ ਉਸ ਤੋਂ ਬਾਅਦ ਇੱਕ ਹੋਰ ਫੈਸਲਾ ਆ ਗਿਆ, ਉਹ ਹੈ ਬੱਸਾਂ ਦੇ ਭਾੜੇ ਦਾ, ਕਿਰਾਏ ਦਾ। ਬੱਸਾਂ ਦਾ ਹੁਣ ਵੱਖ-ਵੱਖ ਵੇਰਵਿਆਂ ਦੇ ਮੁਤਾਬਕ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪਹਿਲਾਂ ਇੱਕ ਸਟਾਪ ਤੋਂ ਦੂਜੇ ਸਟਾਪ ਤੱਕ ਘੱਟੋ-ਘੱਟ ਕਿਰਾਇਆ, ਚਾਹੇ ਉਸ ਦੀ ਦੂਰੀ ਕਿੰਨੀ ਵੀ ਹੋਵੇ, ਉਸ ਦੇ ਵਿੱਚ 10 ਰੁਪਏ ਘੱਟੋ-ਘੱਟ ਕਿਰਾਇਆ ਰੱਖਿਆ ਗਿਆ ਸੀ ਸਰਕਾਰ ਦੇ ਵੱਲੋਂ ਬੱਸਾਂ ਦਾ। ਤਾਂ ਹੁਣ ਉਹ ਕਿਰਾਇਆ ਵੀ 5 ਰੁਪਏ ਇੱਕ ਸਟਾਪ ਦੇ ਵਾਧੇ ਦੇ ਨਾਲ 15 ਰੁਪਏ ਕਰ ਦਿੱਤਾ ਗਿਆ। ਯਾਨੀ ਕਿ ਥੋੜੀ ਵੀ ਦੂਰੀ ਦੇ ਉੱਤੇ ਇੱਕ ਸਟਾਪ ਹੋਵੇ, ਚਾਹੇ ਕਿਲੋਮੀਟਰ, 2 ਕਿਲੋਮੀਟਰ, 2.5 ਕਿਲੋਮੀਟਰ, 3 ਕਿਲੋਮੀਟਰ, ਤਾਂ ਉੱਥੇ ਘੱਟੋ ਘੱਟ 10 ਰੁਪਏ ਜਿਹੜਾ ਕਿਰਾਇਆ ਪਹਿਲਾਂ ਹੁੰਦਾ ਸੀ ਬੱਸਾਂ ਦਾ, ਉਹ ਹੁਣ 15 ਰੁਪਏ ਕਰ ਦਿੱਤਾ ਗਿਆ। ਤੇ ਹੁਣ ਵੱਖ-ਵੱਖ ਵੇਰਵੇ ਦੇ ਹਿਸਾਬ ਨਾਲ ਦੱਸਦੇ ਆ ਕਿ ਕਿਹੜੀ ਬੱਸ ਦੇ ਉੱਤੇ ਕਿਰਾਏ ਦੇ ਵਿੱਚ ਕਿੰਨਾ ਵਾਧਾ ਕੀਤਾ ਗਿਆ। ਹਾਲਾਂਕਿ ਸਧਾਰਨ ਬੱਸਾਂ ਦੇ ਵਿੱਚ ਕਿਰਾਏ ਦਾ ਜਿਹੜਾ ਪਹਿਲਾਂ ਰੇਟ ਸੀ, ਉਹ ਉਸ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਤਾਂ ਹੁਣ ਤੁਸੀਂ ਭਾਵੇਂ ਸਧਾਰਨ ਬੱਸ ਵਿੱਚ ਚੜ੍ਹਦੇ ਹੋ, ਨੌ ਏਸੀ ਦੇ ਬੱਸ ਵਿੱਚ ਚੜ੍ਹਦੇ ਹੋ, ਤਾਂ ਵੀ ਤੁਹਾਨੂੰ ਕਿਰਾਏ ਦੇ ਵਿੱਚ ਵਾਧੇ ਦੇ ਹਿਸਾਬ ਨਾਲ ਕਿਰਾਇਆ ਭਰਨਾ ਪਵੇਗਾ, ਭਾੜਾ ਭਰਨਾ ਪਵੇਗਾ। ਹੁਣ ਜਿਹੜਾ ਬੱਸਾਂ ਦੇ ਕਿਰਾਏ 'ਚ ਵਾਧਾ ਕੀਤਾ ਗਿਆ, ਵੇਰਵੇ ਸਹਿਤ ਦੱਸਦੇ ਹਾਂ ਕਿ ਕਿਹੜੀ ਬੱਸ ਦਾ ਕਿੰਨਾ ਕਿਰਾਇਆ ਵਧਾਇਆ ਗਿਆ। ਇਸ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਸਧਾਰਨ ਬੱਸਾਂ ਦੇ ਕਿਰਾਏ ਵਿੱਚ ਪ੍ਰਤੀ ਕਿਲੋਮੀਟਰ 23 ਪੈਸੇ ਵਾਧਾ ਕਰ ਦਿੱਤਾ ਗਿਆ। ਤਾਂ ਹੁਣ ਇਸ ਦੇ ਨਾਲ ਕਿਰਾਇਆ ਜਿਹੜਾ ਉਹ ਪ੍ਰਤੀ ਬੱਸ ਜਿਹੜਾ ਕਿਲੋਮੀਟਰ ਸਧਾਰਨ ਬੱਸਾਂ ਦਾ 1 ਰੁਪਏ 45 ਪੈਸੇ ਆ ਜਿਹੜਾ ਪ੍ਰਤੀ ਕਿਲੋਮੀਟਰ ਹੋ ਗਿਆ, ਜਦਕਿ ਪਹਿਲਾਂ ਇਹ ਕਿਰਾਇਆ 1 ਰੁਪਏ 22 ਪੈਸੇ ਤੱਕ ਹੁੰਦਾ ਸੀ। 23 ਪੈਸੇ ਦਾ ਵਾਧਾ ਕੀਤਾ ਗਿਆ ਤੇ ਇਸ ਕਰਕੇ ਇਹ ਕਿਰਾਇਆ 1 ਰੁਪਈਆ 45 ਪੈਸੇ ਪ੍ਰਤੀ ਕਿਲੋਮੀਟਰ ਪਿਆ ਕਰੇਗਾ, ਮਹਿੰਗਾ ਹੋ ਗਿਆ। ਇਸੇ ਤਰ੍ਹਾਂ ਸਧਾਰਨ HVAC ਬੱਸਾਂ ਦਾ ਕਿਰਾਇਆ ਜਿਹੜਾ ਆ ਉਹ 1 ਰੁਪਏ 74 ਪੈਸੇ ਹੋ ਗਿਆ। ਇੰਟੀਗਰਲ ਕੋਚ ਬੱਸਾਂ ਦਾ ਜਿਹੜਾ ਕਿਰਾਇਆ ਉਹ 2 ਰੁਪਏ 61 ਪੈਸੇ ਹੋ ਗਿਆ ਤੇ ਸੁਪਰ ਇੰਟੀਗਰਲ ਕੋਚ ਬੱਸਾਂ ਦਾ ਕਿਰਾਇਆ 2 ਰੁਪਏ 90 ਪੈਸੇ ਪ੍ਰਤੀ ਕਿਲੋਮੀਟਰ ਹੋ ਗਿਆ, ਲਗਭਗ 3 ਰੁਪਏ ਪ੍ਰਤੀ ਕਿਲੋਮੀਟਰ ਇਹ ਨਿਰਧਾਰਤ ਕਰ ਦਿੱਤਾ ਗਿਆ। ਇੱਥੇ ਵੀ ਦੱਸਣਾ ਬਣਦਾ ਕਿ ਪਹਿਲਾਂ ਪਹਿਲੇ ਸਟਾਪ ਦਾ ਕਿਰਾਇਆ 10 ਰੁਪਏ ਸੀ, ਜਿਸ ਨੂੰ ਵਧਾ ਕੇ ਹੁਣ 15 ਰੁਪਏ ਕਰ ਦਿੱਤਾ ਗਿਆ। ਯਾਨੀ ਕਿ ਕਿਸੇ ਵੀ ਬੱਸ ਦੇ ਵਿੱਚ ਤੁਸੀਂ ਸਵਾਰ ਹੁੰਨੇ ਹੋ, ਪਹਿਲਾਂ ਘੱਟੋ ਘੱਟ ਕਿਰਾਇਆ ਘੱਟ ਤੋਂ ਘੱਟ ਦੂਰੀ ਦੇ ਵਿੱਚ ਵੀ ਰੱਖਿਆ ਗਿਆ ਸੀ ਜਿਹੜਾ ਉਹ 10 ਰੁਪਏ ਰੱਖਿਆ ਗਿਆ ਸੀ, ਤੇ ਹੁਣ ਉਸ ਦੇ ਵਿੱਚ ਵੀ 5 ਰੁਪਏ ਵਾਧਾ ਕਰ ਦਿੱਤਾ ਗਿਆ ਤੇ ਹੁਣ ਉਹ ਘੱਟੋ ਘੱਟ ਕਿਰਾਇਆ 15 ਰੁਪਏ ਹੋਵੇਗਾ। ਹੁਣ ਇੱਥੇ ਜ਼ਿਕਰ ਕਰਨਾ ਬਣਦਾ ਕਿ ਜਿੱਥੇ ਬੱਸਾਂ ਦਾ ਸਫ਼ਰ ਮਹਿੰਗਾ ਹੋਵੇਗਾ ਪੰਜਾਬ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ, ਉੱਥੇ ਹੀ ਪਹਿਲਾਂ ਪੈਟਰੋਲ ਤੇ ਜਿਹੜੇ ਡੀਜ਼ਲ ਦੀਆਂ ਕੀਮਤਾਂ ਵੱਧਦੀਆਂ ਨੇ। ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਵੀ ਪੈਟਰੋਲ ਤੇ ਡੀਜ਼ਲ ਦੀ ਕੀਮਤ ਵੱਧਦੀ ਹੈ ਤੇ ਵੱਖ-ਵੱਖ ਵਸਤੂਆਂ ਦੇ ਉੱਤੇ ਜਾਂ ਸੇਵਾਵਾਂ ਦੇ ਉੱਤੇ ਵੀ ਉਸ ਦਾ ਅਸਰ ਪੈਂਦਾ ਤੇ ਉਹ ਅਸਰ ਹੁਣ ਦੇਖਣ ਨੂੰ ਮਿਲ ਰਿਹਾ ਹੈ। 61 ਪੈਸੇ ਪ੍ਰਤੀ ਲੀਟਰ ਜਿਹੜਾ ਵਾਧਾ ਕੀਤਾ ਗਿਆ ਸੀ ਉਹ ਪੈਟਰੋਲ ਦੇ ਵਿੱਚ ਤੇ 92 ਪੈਸੇ ਪ੍ਰਤੀ ਲੀਟਰ ਜਿਹੜਾ ਉਹ ਡੀਜ਼ਲ ਦੇ ਵਿੱਚ ਵਾਧਾ ਕੀਤਾ ਗਿਆ ਸੀ, ਜਿਸ ਦੇ ਕਰਕੇ ਕਈ ਲੋਕਾਂ ਨੇ ਇਸ ਫੈਸਲੇ ਨੂੰ ਲੋਕ ਵਿਰੋਧੀ ਦੱਸਿਆ। ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ 27-28 ਮਹੀਨਿਆਂ ਦੇ ਦੌਰਾਨ ਇਹ ਪਹਿਲੀ ਵਾਰੀ ਵਾਧਾ ਨਹੀਂ ਸੀ ਕੀਤਾ ਗਿਆ। ਪੈਟਰੋਲ ਤੇ ਡੀਜ਼ਲ ਵਿੱਚ ਤੀਜੀ ਦਫਾ ਇਹ ਵਾਧਾ ਕੀਤਾ ਗਿਆ ਸੀ। ਪਹਿਲਾਂ ਵੀ ਇਸ ਤਰ੍ਹਾਂ 90 ਪੈਸੇ, 92 ਪੈਸੇ ਦੇ ਹਿਸਾਬ ਦੇ ਨਾਲ ਵਾਧਾ ਕੀਤਾ ਗਿਆ 2023 ਦੇ ਵਿੱਚ ਵੀ। ਹੁਣ 2024 ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਵੀ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਵਾਧਾ ਹੋ ਗਿਆ ਤੇ ਹੁਣ ਤਾਜ਼ਾ ਫੈਸਲੇ ਦੇ ਅਨੁਸਾਰ ਬੱਸਾਂ ਦੇ ਕਿਰਾਏ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਗੱਲ ਇੱਥੇ ਨਹੀਂ ਮੁੱਕਦੀ, ਜਿਹੜਾ ਕਿ ਘਰਾਂ ਦੇ ਵਿੱਚ ਜਾਂ ਘਰੇਲੂ ਖਪਤ ਦੀ ਮੁਫਤ ਬਿਜਲੀ ਦੇਣ ਦਾ ਜਿਹੜਾ ਐਲਾਨ ਕੀਤਾ ਹੋਇਆ, ਸਰਕਾਰ ਨੇ ਦਾਅਵਾ ਕੀਤਾ ਕਿ ਪਹਿਲੀ ਐਸੀ ਸਕੀਮ ਆ ਜਿਹੜੀ ਅਸੀਂ 3 ਮਹੀਨਿਆਂ ਦੇ ਵਿੱਚ ਲਾਗੂ ਕਰ ਦਿੱਤੀ। ਇਸ ਵਿੱਚ ਕੋਈ ਸ਼ੱਕ ਨਹੀਂ, ਸਰਕਾਰ ਨੇ ਵੱਖ-ਵੱਖ ਥਾਵਾਂ ਤੇ ਵਿਗਿਆਪਨ ਵੀ ਦਿੱਤੇ ਔਰ ਦਾਅਵਾ ਵੀ ਕੀਤਾ। ਇੱਥੋਂ ਤੱਕ ਕਿ ਕੈਗ ਦੀਆਂ ਰਿਪੋਰਟਾਂ ਵਿੱਚ ਵੀ ਸਾਹਮਣੇ ਹੈ ਕਿ 80 ਤੋਂ 90% ਦਾ ਦਾਅਵਾ ਕੀਤਾ ਜਾਂਦਾ ਕਿ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ, ਪਰ 7 ਕਿਲੋਵਾਟ ਤੱਕ ਦੇ ਮੀਟਰਾਂ ਦਾ ਜਿਹੜਾ ਬਿੱਲ ਪਹਿਲਾਂ ਘੱਟ ਪ੍ਰਤੀ ਯੂਨਿਟ ਸੀ, ਉਹ ਹੁਣ 3 ਰੁਪਏ ਪ੍ਰਤੀ ਯੂਨਿਟ ਜਿਹੜਾ ਕਿ ਚੰਨੀ ਸਰਕਾਰ ਦੇ 111 ਦਿਨਾਂ ਦੇ ਕਾਰਜਕਾਲ ਦੇ ਦੌਰਾਨ ਘਟਾ ਦਿੱਤਾ ਗਿਆ ਸੀ। ਉਸ ਫੈਸਲੇ ਨੂੰ ਰੱਦ ਕਰਦਿਆਂ ਹੋਇਆਂ aam aadmi party ਦੀ ਸਰਕਾਰ ਨੇ 3 ਰੁਪਏ ਪ੍ਰਤੀ ਯੂਨਿਟ ਵਿੱਚ ਵਾਧਾ ਕਰ ਦਿੱਤਾ, ਯਾਨੀ ਕਿ ਉਸ ਫੈਸਲੇ ਨੂੰ ਰੱਦ ਕਰ ਦਿੱਤਾ। ਤੇ ਮੰਨਿਆ ਜਾ ਰਿਹਾ ਕਿ ਜਿਹੜੀ ਸਬਸਿਡੀ ਆ ਬਿਜਲੀ ਦੀ ਉਹ ਬਹੁਤ ਜ਼ਿਆਦਾ ਵੱਧ ਗਈ ਹੈ। 20,000 ਜਿਹੜੀ ਆ ਕਰੋੜ ਤੋਂ ਵੀ ਜ਼ਿਆਦਾ ਦੀ ਜਿਹੜੀ ਸਬਸਿਡੀ ਜਦੋਂ ਹੋ ਜਾਂਦੀ ਹੈ ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਵੱਡਾ ਅੰਕੜਾ ਹੋ ਜਾਂਦਾ ਹੈ ਤੇ ਕਿਤਰੇ ਵੱਖ-ਵੱਖ ਮਹਿਕਮਿਆਂ ਦਾ ਇਸੇ ਢੰਗ ਦੇ ਨਾਲ ਮੁਫਤਖੋਰੀ ਦੇ ਵਿੱਚ ਦਿਵਾਲਾ ਨਾ ਨਿਕਲ ਜਾਵੇ ਤਾਂ ਜਿਨ੍ਹਾਂ ਤੋਂ ਬਿੱਲ ਵਸੂਲਿਆ ਜਾ ਰਿਹਾ। ਹਾਲਾਂਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬੀਤੇ ਦਿਨ ਹੋਈ ਕੈਬਨਿਟ ਜਿਹੜੀ ਮੀਟਿੰਗ ਤੋਂ ਬਾਅਦ ਇਹ ਵੀ ਗੱਲ ਜ਼ੋਰ ਦੇ ਕੇ ਆਖੀ ਸੀ ਕਿ ਜਿਹੜਾ 300 ਰੁਪਏ 300 ਪ੍ਰਤੀ ਯੂਨਿਟ ਜਿਹੜਾ ਮੀਟਰ ਦੇ ਹਿਸਾਬ ਦੇ ਨਾਲ ਬਿਜਲੀ ਦਾ ਬਿੱਲ ਮੁਫਤ ਹੈ, 2 ਮਹੀਨਿਆਂ ਦਾ 600 ਯੂਨਿਟ ਹੋ ਗਿਆ, ਉਹ ਉਸੇ ਤਰ੍ਹਾਂ ਜਾਰੀ ਰਹੇਗਾ। ਹੁਣ ਸਰਕਾਰ ਦੀ ਮਜਬੂਰੀ ਹੈ, ਉਹ ਜਾਰੀ ਰੱਖਿਆ ਜਾ ਰਿਹਾ ਹੈ। ਮਜਬੂਰੀ ਦੇ ਵਿੱਚ ਜੇਕਰ ਉਸ ਫੈਸਲੇ ਤੋਂ ਵੀ ਪਲਟਵਾਰ ਹੁੰਦਾ ਹੈ ਤਾਂ ਫਿਰ ਵਿਰੋਧੀਆਂ ਨੇ ਉਸ ਗੱਲ ਦੇ ਉੱਤੇ ਵੀ ਸਰਕਾਰ ਨੂੰ ਘੇਰ ਲੈਣਾ ਔਰ ਕਿਸੇ ਪਾਸਿਓਂ ਵੀ ਰਾਹ ਨਹੀਂ ਬਚੇਗਾ ਕਿ ਜਵਾਬ ਕੀ ਦਿੱਤਾ ਜਾਵੇ। ਇਸ ਕਰਕੇ ਸਰਕਾਰ ਦੀ ਮਜਬੂਰੀ ਵੀ ਹੈ, ਇਹ ਵੀ ਸਾਫ਼ ਦਿਖ ਰਿਹਾ, ਖਜ਼ਾਨੇ ਦੇ ਵਿੱਚ ਕੁਝ ਨਹੀਂ ਨਜ਼ਰ ਆ ਰਿਹਾ, ਕਿਉਂਕਿ ਕਰਜ਼ੇ ਦੀ ਰਾਸ਼ੀ ਵੀ ਆ ਜਿਹੜੀ ਉਹ ਸਰਕਾਰ ਨੇ, ਵਿਰੋਧੀਆਂ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ 80 ਤੋਂ 90 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਹੋਰ ਲੈ ਲਿਆ ਗਿਆ ਇਸ aam aadmi party ਦੀ ਸਰਕਾਰ ਵੱਲੋਂ। ਪਰ ਸਰਕਾਰ ਦਾ ਦਾਅਵਾ ਇਹ ਰਹਿੰਦਾ ਕਿ ਪਿਛਲਿਆਂ ਨੇ ਕਰਜ਼ਾ ਇੰਨਾ ਚੜਾਇਆ ਸੀ, ਜੇਕਰ ਉਹਨਾਂ ਨੇ ਕੰਡੇ ਨਾ ਬੀਜੇ ਹੁੰਦੇ ਤਾਂ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ, ਅਸੀਂ ਵਿਕਾਸ ਦਾ ਪਹੀਆ ਹੋਰ ਤੇਜ਼ੀ ਨਾਲ ਚਲਾਉਂਦੇ। ਹੁਣ ਇੱਕ ਦੂਜੇ ਦੇ ਉੱਤੇ ਜਿਹੜੀ ਹੈ ਜ਼ਿੰਮੇਵਾਰੀ ਸੁੱਟ ਦਿੱਤੀ ਜਾਂਦੀ ਹੈ, ਪਰ ਆਖਰਕਾਰ ਤਾਂ ਜੋ ਮੌਜੂਦਾ ਸੱਤਾ ਧਿਰ ਹੈ ਉਸ ਦੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤੇ ਗਏ ਵਾਅਦੇ ਹੈ ਉਹ ਕਿਵੇਂ ਕਰਜ਼ਾ ਚੁੱਕ ਚੁੱਕ ਕੇ ਪੂਰੇ ਕਰਨੇ ਹੈ ਜਾਂ ਫਿਰ ਆਪਣੇ ਆਮਦਨ ਦੇ ਸਰੋਤਾਂ ਦੇ ਵਿੱਚ ਵਾਧਾ ਕਰਕੇ ਉਹਨਾਂ ਸਹੂਲਤਾਂ ਨੂੰ ਪੂਰਾ ਕੀਤਾ ਜਾਣਾ ਚਾਹੀਦਾ। ਇਸ ਦੇ ਬਾਰੇ ਜੋ ਵਾਧੇ ਕੀਤੇ ਜਾ ਰਹੇ ਨੇ, ਚਾਹੇ ਬੱਸਾਂ ਦੇ ਕਿਰਾਏ ਵਿੱਚ ਜਾਂ ਪੈਟਰੋਲ ਡੀਜ਼ਲ ਦੀ ਕੀਮਤ ਵਧੀ ਜਾਂ ਬਿਜਲੀ ਦੇ ਯੂਨਿਟ 3 ਰੁਪਏ ਪ੍ਰਤੀ ਯੂਨਿਟ ਆ ਜਿਹੜਾ ਫੈਸਲਾ ਪਹਿਲਾਂ ਰੱਦ ਸੀ, ਉਹਨੂੰ ਫਿਰ ਲਾਗੂ ਕਰ ਦਿੱਤਾ ਗਿਆ। ਇਸ ਦੇ ਬਾਰੇ, ਇਹ ਤਮਾਮ ਜਿਹੜੇ ਫੈਸਲੇ ਬੈਕ ਟੂ ਬੈਕ ਹੋ ਰਹੇ ਨੇ, ਨਾਲ ਦੇ ਨਾਲ ਕੀਤੇ ਜਾ ਰਹੇ ਨੇ, ਇਸ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਕੀ ਤੁਸੀਂ ਸਰਕਾਰ ਦੇ ਇਹਨਾਂ ਲਏ ਜਾ ਰਹੇ ਫੈਸਲਿਆਂ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ? ਇਸ ਦੇ ਬਾਰੇ ਆਪਣੇ ਆਪਣੇ ਕੀ ਵਿਚਾਰ ਨੇ ਤੁਹਾਡੇ, ਤਾਂ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।